ਨਹੀਂ, ਅਸੀਂ ਇਹ ਗੱਲ ਕਦੀ ਵੀ ਨਹੀਂ ਕਹਿੰਦੇ ਜਿੰਨਾ ਚਿਰ ਜ਼ਿੰਦਗੀ ਸਾਹ ਲੱਗੇ, ਪਰ ਆਪਾਂ ਵੀ ਪਿਆਰ
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਪਹੁੰਚੇ ਹਾਂ khanouri border ਤੇ, ਜੋ ਕਿ ਤੁਹਾਨੂੰ ਪਤਾ ਹੀ ਆ ਕਾਫੀ ਟਾਈਮ ਤੋਂ khanouri border ਤੇ। ਅੱਜ khanouri border ਤੇ ਅਸੀਂ ਪਹੁੰਚੇ ਹੋਏ ਹਾਂ, ਜੋ ਕਿ ਤੁਹਾਨੂੰ ਪਤਾ ਹੀ ਆ, ਬਾਪੂ ਡੱਲੇਵਾਲ ਸਿੰਘ ਜੀ, ਅੱਜ ਉਹਨਾਂ ਨੂੰ 35 ਦਿਨ ਹੋ ਗਏ ਜੋ ਕਿ ਭੁੱਖ ਹੜਤਾਲ 'ਤੇ ਬੈਠੇ ਸੀ। 35 ਦਿਨ ਹੋ ਗਏ ਅੱਜ ਕਿ khanouri border ਦਾ ਮੋਰਚਾ ਲਾ ਕੇ ਬੈਠੇ ਨੇ।
12 ਵਜੇ ਹੋਣਗੇ।
ਪਰ ਇੱਕ ਮਿੰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਜੀ?
ਮੈਂ ਤਰਸੇਮ ਸਿੰਘ, ਪਿੰਡ ਚੱਕ ਅਲੀ ਸ਼ੇਰ, ਜੋ ਅੱਜ ਅਸੀਂ khanouri border ਤੇ ਖੜ੍ਹੇ ਹਾਂ, ਜੋ ਕਿ ਸਾਡੇ ਜਗਜੀਤ ਸਿੰਘ ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ, ਸੂਬੇ ਦੇ ਆਗੂ ਨੇ ਪ੍ਰਧਾਨ ਜੀ, ਜਿਨ੍ਹਾਂ ਦਾ ਮੋਰਚਾ ਲੱਗੇ ਹੋਏ ਨੂੰ ਅੱਜ ਇੱਥੇ ਸਾਲ ਤੋਂ ਉੱਪਰ ਹੋ ਚੁੱਕਿਆ ਹੈ। ਤੇ ਉਧਰੋਂ ਪੰਧੇਰ ਸਾਹਿਬ ਬੈਠੇ ਨੇ ਸ਼ੰਭੂ ਬਾਰਡਰ ਤੇ, ਤੇ ਅਸੀਂ ਪਿੰਡ ਚੱਕ ਅਲੀ ਸ਼ੇਰ ਤੋਂ ਕਿਸਾਨ ਪਹੁੰਚੇ ਹਾਂ ਤੇ ਆਉਂਦੇ ਆਂਗੇ ਵਾਰ-ਵਾਰ। ਤੇ ਇਸ ਸੰਘਰਸ਼ ਦੇ ਵਿੱਚ ਜਿਹੜੀਆਂ ਇਹ ਸਰਦਾਰ ਡੱਲੇਵਾਲ ਦੀਆਂ ਮੰਗਾਂ ਨੇ, ਆਪਣੀਆਂ ਸਾਰੇ ਕਿਸਾਨਾਂ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਨੇ। ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈਗਾ, ਇਹ ਇੱਕ ਕਿਸਾਨਾਂ ਮਜ਼ਦੂਰਾਂ ਦੀ MSP ਨੂੰ ਲੈ ਕੇ ਵੀ ਕਿਸਾਨਾਂ ਨੂੰ ਗਰੰਟੀ ਮਿਲੇ, ਫਸਲਾਂ ਦੇ ਭਾਅ ਮਿਲਣ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ। ਇੱਕ ਜਿਹੜੀ ਆਪਣੀ ਮੋਦੀ ਸਰਕਾਰ ਹੈ, ਉਹ ਜਿਹੜੀਆਂ ਅਡਵਾਨੀ ਅੰਬਾਨੀਆਂ ਦੀਆਂ ਬਹੁਤ ਕੰਪਨੀਆਂ ਆ ਰਹੀਆਂ ਨੇ, ਕਿਸਾਨਾਂ ਨੂੰ ਜ਼ਮੀਨਾਂ ਚੋਂ ਬਾਹਰ ਕੀਤਾ ਜਾ ਰਿਹਾ ਹੈ।
ਤੇ ਆਪਣੀਆਂ ਪੰਜਾਬ ਦੀਆਂ ਮੰਡੀਆਂ, ਹਰਿਆਣੇ ਦੀਆਂ ਮੰਡੀਆਂ, ਉਹਨਾਂ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜਾ ਫਸਲੀ ਚੱਕਰ ਹੈ ਕਿਸਾਨਾਂ ਦਾ, ਕਿਸਾਨਾਂ ਤੋਂ ਇੱਕ ਜ਼ਮੀਨ ਖੋਹਣ ਜਾ ਰਹੀਆਂ ਨੇ ਬਹੁਤ ਕੰਪਨੀਆਂ, ਜਿਹਦੇ ਵਿੱਚ ਮੋਦੀ ਦਾ ਵੱਡੀ ਪੱਧਰ ਤੇ ਹੱਥ ਹੈ, ਪੰਜਾਬ ਸਰਕਾਰ ਦਾ ਹੱਥ ਹੈ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਸਾਡੇ ਸਰਦਾਰ ਡੱਲੇਵਾਲ ਸਿੰਘ ਜੀ, ਜਗਜੀਤ ਸਿੰਘ ਜੀ ਸਿੱਧੂਪੁਰ ਦੇ ਸੂਬਾ ਆਗੂ ਨੇ, ਇਹ ਮਰਨ ਵਰਤ 'ਤੇ ਬੈਠੇ ਹੋਏ ਨੇ, ਜਿਨ੍ਹਾਂ ਦਾ ਅੱਜ ਟਾਈਮ 35-36 ਦਿਨ ਹੋ ਗਏ, ਦੂਜਾ ਮਹੀਨਾ ਸਟਾਰਟ ਹੋ ਗਿਆ। ਸਰਕਾਰ ਨੇ ਬਹੁਤ ਢੀਠਤਾ ਧਾਰੀ ਹੋਈ ਹੈ, ਪੰਜਾਬ ਸਰਕਾਰ ਨੇ ਤੇ ਦਿੱਲੀ ਸਰਕਾਰ ਨੇ। ਇਹਨਾਂ ਦੀ ਸਾਰਾ ਪੰਜਾਬ, ਸਾਰਾ ਹਰਿਆਣਾ, ਦਿੱਲੀ, ਸਾਰਾ ਭਾਰਤ ਨਿਖੇਧੀ ਕਰ ਰਿਹਾ ਸਰਕਾਰਾਂ ਦੀ ਵੀ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਕਿਸਾਨ ਬੈਠੇ ਨੇ, ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ। ਇਹ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਮੰਗ ਹੈ। ਜੇ ਇਸ ਮੰਗਾਂ ਨੂੰ ਨਾ ਪੂਰਾ ਕੀਤਾ ਗਿਆ ਤਾਂ ਪੰਜਾਬ ਦਾ ਤੇ ਹਰਿਆਣੇ ਦਾ ਤੇ ਸਾਰੀ ਭਾਰਤ ਦਾ ਕਿਸਾਨ ਇੱਕ ਦਿਨ ਹੜ੍ਹ ਬਣ ਕੇ ਦਿੱਲੀ ਵੱਲ ਨੂੰ ਜਾਊਗਾ। ਉਹ ਦਿਨ ਦੂਰ ਨਹੀਂ ਹੈਗਾ ਵੀ ਇਹ ਸਾਡੀਆਂ ਮੰਗਾਂ ਜੋ ਡੱਲੇਵਾਲ ਸਾਹਿਬ ਬੈਠੇ ਨੇ, ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।